ਨਵਰਾਤਰੇ ਦਾ ਇੰਨਾ ਵੱਡਾ ਤਿਉਹਾਰ ਹੋਵੇ, ਹਿੰਦੂਆਂ ਦਾ ਇੰਨਾ ਵੱਡਾ ਤਿਉਹਾਰ ਹੋਵੇ ਤੇ ਪੰਜਾਬ 'ਚ ਕੌਣ ਸ਼ਖਸ ਨੇ ਜਿਹੜੇ ਗੁੰਡਾਗਰਦੀ ਦਿਖਾ ਰਹੇ ਨੇ? ਮਤਲਬ ਸਾਡੇ ਤਿਉਹਾਰਾਂ ਨੂੰ ਕੌਣ ਇਹ ਸ਼ਖਸ ਨੇ ਜਿਹੜੇ ਖਰਾਬ ਕਰ ਰਹੇ ਆ, ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ਾਂ ਰਚੀ ਜਾ ਰਹੇ ਆ। ਹੁਣ ਤੁਸੀਂ ਦੇਖੋ ਕੈਲਾਸ਼ ਨਗਰ ਦੇ ਵਿੱਚ ਜੋਧੇਵਾਲ ਪੁਲਿਸ ਨੇ ਤੇ ਨਾਲ ਗਊ ਭਗਤਾਂ ਨੇ ਜਿਹੜੇ ਗਊ ਮਾਸ ਫੜਿਆ 5 ਕੁਇੰਟਲ। ਗਊ ਰੋਡ ਤੇ ਘੁੰਮ ਰਹੀ ਹੈ, ਗਊ ਦਾ ਫਿਰ ਉਹ ਖਿਆਲ ਨਹੀਂ ਰੱਖਿਆ ਜਾ ਰਿਹਾ। ਮਤਲਬ ਇਹ ਕੌਣ ਸ਼ਖਸ ਨੇ ਜਿਹੜੀ ਇਹ ਗੁੰਡਾਗਰਦੀ ਜਿਹੜੀ ਸ਼ਰੇਆਮ ਚੱਲ ਰਹੀ ਹੈ ਪੰਜਾਬ ਦੇ ਵਿੱਚ?
ਜੋ ਇੱਕ ਬੰਦਾ ਫੜਿਆ, ਉਹ ਇੰਨੇ ਗਰਵ ਨਾਲ ਕਹਿ ਰਿਹਾ ਕਿ ਵੀ ਮੈਂ ਗਊ ਮਾਸ ਵੇਚਦਾ ਹਾਂ, ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ। ਉਹ ਕਹਿੰਦੇ ਕਰੋ ਪਰਚਾ ਦਰਜ।
ਕਿ ਇੱਦਾਂ ਦੇ ਲੋਕ ਹੈ, ਇਹਨਾਂ ਦੇ ਜਿਹੜੇ ਦਿਮਾਗ ਹੈ ਉਹ ਕੁੱਤੇ ਦਿਮਾਗ ਦੇ ਲੋਕ ਹੈ। ਅਸੀਂ ਕਹਿੰਦੇ ਪੂਰੀ ਜਾਂਚ ਹੋਵੇ, ਮਾਲ ਕਿੱਥੇ ਜਾਣਾ ਸੀ, ਕਿੱਥੇ ਸਪਲਾਈ ਕਰ ਚੁੱਕਿਆ। ਇਹ ਢਿੱਲੀ ਕਾਰਵਾਈ ਨਹੀਂ ਚਾਹੀਦੀ। ਜਦ ਤੱਕ ਇਹ ਕਾਰਵਾਈ ਸਖਤ ਨਹੀਂ ਹੋਗੀ, ਅਸੀਂ ਰੋਡ ਤੇ ਰਵਾਂਗੇ।
ਪੰਜਾਬ ਦੇ ਅੰਦਰ ਪਿਛਲੇ 20-25 ਸਾਲ ਤੋਂ ਅਸੀਂ ਦੇਖ ਰਹੇ ਹਾਂ, ਇੱਕ ਸਾਜ਼ਿਸ਼ ਹੁੰਦੀ ਹੈ। ਸਾਡਾ ਕੋਈ ਵੀ ਪਵਿੱਤਰ ਤਿਉਹਾਰ ਆਉਂਦਾ, ਉਹਨਾਂ ਦਿਨਾਂ ਦੇ ਵਿੱਚ ਇਹ ਗਊ ਭਕਸ਼ਕ ਗੋ ਹੱਤਿਆ ਕਰਦੇ ਹੀ ਕਰਦੇ ਨੇ।
ਬੁਰਾ ਹਾਲ ਪੰਜਾਬ 'ਚ ਵੇਖਣ 'ਚ ਮਿਲ ਰਿਹਾ ਕਿ ਗਲੀ ਗਲੀ ਗਊ ਮਾਸ ਮਿਲ ਰਿਹਾ, ਹੋਮ ਡਿਲੀਵਰੀ ਕੀਤੀ ਜਾ ਰਹੀ ਹੈ। 25-25 ਹਜ਼ਾਰ, 50-50 ਹਜ਼ਾਰ ਰੁਪਏ ਕਮਿਸ਼ਨਾਂ ਦੇ ਰੂਪ 'ਚ ਉਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਨੇ। ਉਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ ਕਿ ਇਹ ਜਿਹੜਾ ਉਹਨਾਂ ਦੇ ਸਰੀਆ ਫਸਿਆ, ਇਹ ਕਿਹਨੇ ਕੱਢਣਾ ਹੈ?
जो भी धारा बनता है, एक धारा इन सभी पे एक्स्ट्रा लगाया जाए। मेरा पंजाब पुलिस से यही मांग है।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, Ludhiana ਦੇ ਬਸਤੀ ਜੋਧੇਵਾਲ ਦੇ ਸਾਹਮਣੇ ਖੜੇ, ਜਿੱਥੇ ਹਿੰਦੂ ਆਗੂ ਖੜੇ ਹੋਏ ਨੇ। ਤਸਵੀਰਾਂ ਜਿਹੜੀਆਂ ਪਿੱਛੇ ਦੇਖ ਸਕਦੇ ਹੋ ਕਿ ਗੱਡੀ ਨਾਲ ਦੇਖ ਸਕਦੇ ਹੋ, ਗੱਡੀ ਦੇ ਵਿੱਚ ਕਿਸ ਤਰੀਕੇ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਗੱਡੀ ਦੇ ਵਿੱਚ ਜਿਹੜਾ ਗਊ ਮਾਂਸ ਫੜਿਆ ਹੋਇਆ। ਸੋ ਹਿੰਦੂ ਲੀਡਰ ਜਿਹੜੇ ਨੇ ਸਾਰੇ ਇਸ ਟਾਈਮ Ludhiana ਦੇ ਬਸਤੀ ਜੋਧੇਵਾਲ ਮੇਨ ਹਾਈਵੇ ਰੋਡ ਤੇ ਖੜੇ ਨੇ। ਸੋ ਜਾਣਕਾਰੀ ਲੈਣੇ ਕਿ ਆਖਿਰ ਹੋਇਆ ਕੀ ਸੀਗਾ, ਕਿਉਂਕਿ ਰਾਤ ਦਾ ਜਿਹੜਾ 10 ਵਜਣ ਲੱਗਿਆ, 10 ਵਜੇ ਦਾ ਜਿਹੜਾ ਸਮਾਂ ਉਹ ਹੋਣ ਲੱਗਿਆ, ਪਰ ਕਿਤੇ ਨਾ ਕਿਤੇ ਕਾਫੀ ਵੱਡੀ ਗੱਲ ਹੈ, ਕਿਉਂਕਿ ਅੱਜ ਪਹਿਲਾ ਨਵਰਾਤਰਾ ਹੈ। ਸੋ ਨਵਰਾਤਰ ਦਾ ਵੀ ਦਿਨ ਜਿਹੜਾ ਹੈ ਕੱਲ ਤੋਂ ਸ਼ੁਰੂਆਤ ਹੋ ਜਾਊਗਾ। ਉਸ ਤੋਂ ਬਾਅਦ ਆਖਿਰ ਹੋਇਆ ਕੀ ਸੀਗਾ ਇੱਥੇ? ਅਰੋੜਾ ਸਾਹਿਬ, ਇੱਥੇ ਪਹੁੰਚੇ ਹੋ, ਰਾਤ ਹੀ ਆ ਗਏ ਉੱਠ ਕੇ, ਹੋਇਆ ਕੀ ਹੈ?
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी ਕਿਰਪਾ ਸਦਾ ਸਭ ਪਰ ਬਣੀ ਰਹੇ। ਸਰ ਨਾਲ ਪਹਿਲਾਂ ਤਾਂ ਮੈਂ ਇੱਕ ਗੱਲ ਕਰੂੰਗਾ, ਇਹ ਗੁੰਡਾਗਰਦੀ ਪੰਜਾਬ ਦੇ ਵਿੱਚ ਸ਼ਰੇਆਮ, ਹਿੰਦੂਆਂ ਦਾ ਤਿਉਹਾਰ ਔਰ ਨਵਰਾਤਰਿਆਂ ਦੇ ਤਿਉਹਾਰ ਹੋਣ ਤੇ ਇਹ ਲੋਕ ਸ਼ਖਸ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ। ਪਿਛਲੇ ਦਿਨੀ ਤੁਸੀਂ ਦੇਖਿਆ ਕਿ ਅੱਜ ਸਵੇਰੇ ਵੀ, ਅੱਜ ਪਹਿਲਾਂ ਨੋਟ ਕਰੋ ਕਿ ਸਵੇਰੇ ਵੀ ਦੁਰਾਹੇ ਦੇ ਵਿੱਚ ਤੇ ਰਾਤੀ ਅੱਜ ਕਾਕੋਵਾਲ ਰੋਡ ਤੇ ਬਸਤੀ ਜੋਧੇਵਾਲ ਥਾਣਾ ਸ਼ਰੇਆਮ 5 ਕੁਇੰਟਲ ਤੇ ਸਵੇਰੇ ਗੱਡੀ ਭਰੀ ਗਊ ਮਾਸ ਦੀ। ਮਤਲਬ ਇਹ ਕੌਣ ਸ਼ਖਸ ਨੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਹੈ? ਅੱਜ ਮਾਨਯੋਗ ਨਵੇਂ ਪੁਲਿਸ ਕਮਿਸ਼ਨਰ ਸਾਹਿਬ Ludhiana ਆਏ ਨੇ, ਗੱਲ ਉਹਨਾਂ ਨੇ ਬੜੀ ਵਧੀਆ ਕੀਤੀ ਔਰ ਗੱਲ ਦਿਲ ਨੂੰ ਵੀ ਬੜੀ ਛੂਈ, ਬੜੀ ਜਚੀ ਕਿ ਪੰਜਾਬ ਦੇ ਵਿੱਚ ਪੁਲਿਸ ਤੋਂ ਵੱਡਾ ਗੁੰਡਾ ਕੋਈ ਨਹੀਂ ਹੁੰਦਾ। ਪਰ ਮੈਂ ਪੁੱਛਣਾ ਚਾਹੁੰਦਾ ਸ਼ਰਮਾ ਜੀ, ਤੁਸੀਂ ਗੱਲ ਬੜੀ ਵਧੀਆ ਕੀਤੀ, ਤੁਸੀਂ 10 ਸਾਲ ਪਹਿਲਾਂ ਵੀ ਰਹੇ ਹੋ, ਤੁਹਾਡਾ welcome ਹੈ।
ਪਰ ਮੈਂ ਕਹਿੰਦਾ ਕਿ ਇਹ ਗੁੰਡੇ ਕੌਣ ਨੇ ਜਿਹੜੇ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ? ਲੁਧਿਆਣੇ ਦੇ ਵਿੱਚ ਦੇਖੋ ਕਿੰਨੀ ਹੀ ਭਾਰੀ ਮਾਤਰਾ ਤੇ ਗਊ ਤਸਕਰੀ ਸ਼ਰੇਆਮ, ਨਵਰਾਤਰੇ ਦੇ ਦਿਨ ਤਿਉਹਾਰ ਹੋਣ ਔਰ ਇਹ ਸ਼ਰੇਆਮ ਗੁੰਡਾਗਰਦੀ ਕਰ ਰਹੇ ਨੇ, ਮਾਹੌਲ ਨੂੰ ਖਰਾਬ ਕਰ ਰਹੇ ਨੇ। ਇਹਨਾਂ ਤੇ ਨੱਥ ਕੌਣ ਪਾਊਗਾ? ਸਰਕਾਰ ਦੇ ਬਿਲਕੁਲ ਹੱਥ ਖੜੇ ਲੱਗਦੇ ਸਰਕਾਰ ਦੇ ਕਿ ਪੰਜਾਬ ਦੇ ਵਿੱਚ ਕਈ ਜਗ੍ਹਾ ਦੇਖੋ ਗਊ ਤਸਕਰੀ ਕਿੰਨੀ ਜਗ੍ਹਾ ਫੜੀ ਗਈ, ਪਰ ਸਰਕਾਰ ਪੰਜਾਬ 'ਚ ਕਾਨੂੰਨ ਨਵਾਂ ਨਹੀਂ ਲਾਗੂ ਕਰ ਸਕੀ।
ਬਿਲਕੁਲ ਅਰੋੜਾ ਸਾਹਿਬ, ਕੀ ਲੱਗਦਾ ਨਹੀਂ ਹੈਗਾ ਗਊ ਤਸਕਰ ਜਿਹੜੇ ਪਹਿਲਾਂ ਵੀ ਫੜੇ ਗਏ ਨੇ, ਅੱਜ ਸਵੇਰ ਦੀ ਗੱਲ ਕਰੀਏ ਤੇ ਦੁਰਾਹੇ ਦੇ ਵਿੱਚ ਜਿੱਦਾਂ ਤੁਸੀਂ ਗੱਲ ਆਖੀ ਵੀ ਉਸ ਤੋਂ ਬਾਅਦ ਹੁਣ ਬਸਤੀ ਜੋਧੇਵਾਲ ਦੇ ਵਿੱਚ, ਕੀ ਲੱਗਦਾ ਪ੍ਰਸ਼ਾਸਨ ਦਾ ਡਰ ਨਹੀਂ ਰਹਿ ਗਿਆ, ਖੌਫ ਨਹੀਂ, ਜਾਂ ਨਾਕਿਆਂ ਦੇ ਵਿੱਚੋਂ ਕ੍ਰੋਸ ਨਹੀਂ ਹੁੰਦੀਆਂ ਇਹ ਗੱਡੀਆਂ?
ਜੇ ਆਪ ਜਦ ਤੱਕ ਕਾਨੂੰਨ ਪੰਜਾਬ 'ਚ ਸਖਤ ਨਹੀਂ ਆਊਗਾ, ਜਦ ਤੱਕ ਇਹਨਾਂ ਲੋਕਾਂ ਨੂੰ ਫਾਂਸੀ ਨਹੀਂ ਹੋਊਗੀ। ਗਊ ਅਸੀਂ ਮਾਤਾ ਸਾਡੇ ਹਿੰਦੂ ਧਰਮ ਦੇ ਅਸੀਂ ਕਹਿੰਦੇ ਮਾਂ, ਤੁਸੀਂ ਦੇਖੋ ਸਾਡੇ ਦਿਨ ਤਿਉਹਾਰ ਹੋਣ, ਅੱਜ ਨਵਰਾਤਰੇ ਦੇ ਦਿਨ ਦਾ ਪਹਿਲਾ ਨਵਰਾਤਰਾ, ਆਪਣੇ ਘਰੋਂ ਦੇਖੋ ਹਿੰਦੂਆਂ ਦੀ ਕਿੰਨੀ ਆਸਥਾ ਹੁੰਦੀ ਹੈ, ਆਪਣੇ ਘਰੋਂ ਹਰ ਕੋਈ ਪੂਜਾ ਕਰਕੇ ਨਿਕਲਦਾ। ਜਦੋਂ ਉਹਨੂੰ ਫੋਨ ਆਇਆ ਹੋਊਗਾ, ਕਿਸੇ ਨੂੰ ਸ਼ਖਸ ਨੂੰ ਪਤਾ ਲੱਗਾ ਹੋਊਗਾ, ਖੁਰਾਨਾ ਜੀ ਵਰਗੇ ਨੂੰ, ਸ਼ਰਮਾ ਜੀ ਵਰਗੇ ਨੂੰ ਜੇ ਫੋਨ ਆਇਆ ਹੋਊਗਾ, ਰਾਣਾ ਜੀ ਵਰਗੇ ਨੂੰ ਕਿ ਕਿੱਦਾਂ ਇੱਦਾਂ ਗਊ ਮਾਸ ਫੜਿਆ ਗਿਆ, ਤਾਂ ਕੀ ਬੀਤੀ ਹੋਊਗੀ, ਕੀ ਬੀਤੀ ਹੋਊਗੀ? ਮਤਲਬ ਹਿੰਦੂਆਂ ਤੇ ਜਾਣ ਕੇ ਹਿੰਦੂਆਂ ਦੀ ਆਸਥਾ ਨੂੰ ਠੇਸ ਪਹੁੰਚਾਉਣਾ। ਜੇ ਇਹ ਲੋਕਾਂ ਨੂੰ ਫਾਂਸੀ ਹੋਵੇ ਨਾ, ਫਾਂਸੀ ਸ਼ਰੇਆਮ ਫਾਂਸੀ ਟੰਗਿਆ ਜਾਵੇ ਤੇ ਪੰਜਾਬ ਦਾ ਮਾਹੌਲ ਇੱਦਾਂ ਖਰਾਬ ਨਾ ਹੋਣ। ਇਹ ਜਾਣ ਕੇ ਸਰਕਾਰਾਂ ਪੰਜਾਬ ਦੀ, ਪੰਜਾਬ ਸਰਕਾਰ ਹੈ ਜੋ ਮਰਜ਼ੀ, ਮਤਲਬ ਹੋਰ ਸਰਕਾਰਾਂ ਸੈਂਟਰ 'ਚ ਬੈਠੀਆਂ ਕੁਛ ਵੀ, ਮਤਲਬ ਜਾਣ ਕੇ ਪੰਜਾਬ ਨੂੰ ਅਣਦੇਖਾ ਕੀਤਾ ਜਾ ਰਿਹਾ। ਕਿਉਂ ਕੀਤਾ ਜਾ ਰਿਹਾ ਪੰਜਾਬ ਨੂੰ ਅਣਦੇਖਾ? ਇਹ ਸਰਕਾਰਾਂ ਦੇ ਅੱਗੇ ਸਵਾਲ ਨੇ। ਜੇ ਸਰਕਾਰਾਂ ਸਖਤ ਹੋਣ, ਕਾਨੂੰਨ ਸਖਤ ਲਿਆਉਣ, ਜੇ ਪੁਲਿਸ ਉਹਨਾਂ ਦੀ ਗੁੰਡਾਗਰਦੀ ਖਤਮ ਕਰੇ ਤੇ ਪੰਜਾਬ ਦੇ ਵਿੱਚ ਇਹ ਕੰਮ ਨਾ ਹੋਣ।
ਬਿਲਕੁਲ, ਇੱਕ ਪਾਸੇ ਦੇਖਿਆ ਜਾਂਦਾ ਗੱਡੀ ਦੇ ਵਿੱਚ ਤਕਰੀਬਨ ਹੈ ਕਿੰਨੇ ਜਣੇ ਸੀਗੇ, ਕਿੰਨੇ ਜਣੇ ਵੱਲੋਂ ਇਹ ਕਿੱਥੋਂ ਲੈ ਕੇ ਆਈ ਗਈ ਸੀ ਗੱਡੀ, ਕਿੱਥੇ ਲੈ ਕੇ ਜਾ ਰਹੇ ਸੀਗੇ?
ਜਦੋਂ ਮੌਕੇ ਤੇ ਪੁਲਿਸ ਪਹੁੰਚੀ ਉਦੋਂ ਇੱਕੋ ਹੀ ਬੰਦਾ ਸ਼ਾਮਲ ਸੀਗਾ, ਬਾਕੀ ਬੰਦੇ ਭੱਜ ਗਏ ਨੇ। ਪਰ ਹੁਣ ਗੱਲ ਇਹ ਹੈ ਕਿ ਪੁਲਿਸ ਉੱਤੇ ਬੜਾ ਵੱਡਾ ਸਵਾਲ ਹੈ ਕਿ 5 ਕੁਇੰਟਲ ਗਊ ਮਾਸ ਕੀ ਇੱਕੋ ਬੰਦਾ ਚੱਕ ਕੇ ਲਿਆਇਆ ਸੀਗਾ? ਹੁਣ ਇਹ ਤਫਤੀਸ਼ ਤੇ ਪਤਾ ਲੱਗੂਗਾ ਕਿ ਪੁਲਿਸ ਕਿੰਨੇ ਬੰਦੇ ਫੜਦੀ ਆ। ਔਰ ਸਭ ਤੋਂ ਵੱਡੀ ਗੱਲ ਕਹਿਣਾ ਚਾਹੁੰਦਾ ਹਿੰਦੂਆਂ ਨੂੰ, ਪੰਜਾਬ ਦੇ ਵਿੱਚ ਰਹਿਣ ਵਾਲਿਆਂ ਨੂੰ, ਮੁਫਤਖੋਰ ਹਿੰਦੂਆਂ ਨੇ ਮੁਫਤਖੋਰ ਸਰਕਾਰ ਚੁਣੀ ਹੈ ਝਾੜੂ ਛਾਪ, ਜਿਨ੍ਹਾਂ ਨੇ ਹਰ ਤਿਉਹਾਰ ਦੇ ਉੱਤੇ ਗਊ ਮਾਂ ਦਾ ਗਿਫਟ ਹਿੰਦੂਆਂ ਨੂੰ ਦਿੱਤਾ ਹੈ। ਔਰ ਮੈਂ ਤੁਹਾਨੂੰ ਜਦ ਦੀ ਆਮ ਆਦਮੀ ਪਾਰਟੀ ਦੀ ਝਾੜੂ ਛਾਪ ਸਰਕਾਰ ਬਣੀ ਹੈ, ਜਿੰਨੇ ਵੀ ਹਿੰਦੂਆਂ ਤਿਉਹਾਰ ਆਏ ਆ, ਅਸੀਂ ਗਊ ਮਾਸ ਫੜਿਆ ਤੇ ਸਰਕਾਰ ਇਹ ਸਾਨੂੰ ਤੋਹਫਾ ਦੇ ਰਹੀ ਹੈ ਔਰ ਮੁਫਤਖੋਰ ਹਿੰਦੂਆਂ ਨੂੰ ਵੀ ਦੇ ਰਹੀ ਹੈ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਨੇ।
ਬਿਲਕੁਲ, ਅੱਜ ਰਾਣਾ ਜੀ ਦਿਨ ਕਿਹੜਾ ਵਾ, ਪਤਾ ਵਾ ਅੱਜ ਦਿਨ ਕਿਹੜਾ ਹੈ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਸਾਡੇ ਰੋਂਗਟੇ ਖੜੇ ਹੁੰਦੇ ਆ, ਅੱਜ ਪਹਿਲਾ ਨਵਰਾਤਰਾ, ਔਰ ਪਹਿਲੇ ਨਵਰਾਤਰੇ ਜਿੱਥੇ ਅਸੀਂ ਪਿਆਜ਼ ਖਾਣ ਨੂੰ ਵੀ ਗੁਰੇਜ਼ ਕਰਦੇ ਹਾਂ, ਔਰ ਇੱਕ ਇਹ ਜੇ ਗਾਲਾਂ ਨਿਕਲਦੀਆਂ ਮੂੰਹ ਚੋਂ ਫਿਰ ਕੱਢ ਨਹੀਂ ਸਕਦੇ, ਤੁਸੀਂ ਵੀ ਜਾਣਦੇ ਹੋ, ਸਾਰੇ ਸੁਣਦੇ ਆ। ਇਹ ਲੋਕ ਗਊ ਮਾਤਾ ਨੂੰ ਵੱਢਿਆ ਜਾ ਰਿਹਾ ਇੱਕ ਪਾਸੇ, ਇੱਕ ਪਾਸੇ ਮਾਂ ਨੂੰ ਪੂਜਦੇ ਹਾਂ ਅਸੀਂ, ਦੂਜੇ ਪਾਸੇ ਸਾਨੂੰ ਸੂਚਨਾ ਮਿਲਦੀ ਹੈ ਕਿ ਗਊ ਮਾਤਾ ਨੂੰ ਵੱਢਿਆ ਜਾ ਰਿਹਾ 5 ਕੁਇੰਟਲ ਦੇ ਕਰੀਬ। ਤੁਸੀਂ ਇਹ ਸੋਚੋ 5 ਕੁਇੰਟਲ ਬੀਫ ਤਿਆਰ ਕਰਨ ਵਾਸਤੇ ਕਿੰਨੀ ਕੁ ਗਾਵਾਂ ਨੂੰ ਵੱਢਿਆ ਗਿਆ ਹੋਣਾ, ਕਿੰਨੀ ਗਊ ਮਾਤਾ ਨੂੰ ਵੱਢਿਆ ਗਿਆ ਹੋਣਾ। ਤੁਹਾਡੇ ਚੈਨਲ ਦੇ ਜ਼ਰੀਏ ਮੈਂ ਸਰਕਾਰਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇੱਕੋ ਹੀ ਮੰਗ ਕਰਦਾ ਹੂੰ ਕਿ ਇਹ ਜਿਹੜੇ ਲੋਕ ਹੈ ਇੱਦਾਂ ਦੇ, ਹੈਰਾਨੀ ਤਾਂ ਸਾਨੂੰ ਇਹ ਵੀ ਹੁੰਦੀ ਹੈ ਇੰਨਾ ਕੁਇੰਟਲ ਮਾਸ ਫੜਨ ਤੋਂ ਬਾਅਦ ਇੱਕੋ ਹੀ ਬੰਦਾ ਗ੍ਰਿਫਤਾਰ। ਅਸੀਂ
ਇਹ ਕੁਝ ਪਤਾ ਲੱਗਿਆ ਕਿ ਲੈ ਕੇ ਕਿੱਥੋਂ ਆਏ ਸੀਗੇ, ਕਿੱਥੇ ਮਤਲਬ ਇਹਨਾਂ ਦੀ ਤਸਕਰੀ ਕੀਤੀ, ਕਿੱਥੋਂ ਲੈ ਕੇ ਕਿੱਥੇ ਲੈ ਕੇ ਜਾ ਰਹੇ ਸੀਗੇ?
ਸਾਨੂੰ ਸੁਣਨ ਚ ਆਇਆ ਕਿ ਇਹ ਬੰਦਾ ਬਿਹਾਰੀ ਹੈ, ਕੋਈ ਬਿਹਾਰ ਤੋਂ ਰਹਿਣ ਵਾਲਾ। ਉਸ ਤੋਂ ਬਾਅਦ ਕੀ ਇੱਥੇ ਕਿਤੇ ਰੈਂਟ ਤੇ ਲੈ ਕੇ ਜਿਸ ਜਗ੍ਹਾ ਤੇ, ਉਮਰ ਇੱਦਾਂ ਦੇ ਕੁੱਤੇ ਬੰਦੇ, ਸਾਡਾ ਚਿਹਰਾ ਦੇਖਣ ਨੂੰ ਦਿਲ ਨਹੀਂ ਕਰਦਾ, ਉਮਰਾਂ ਤੇ ਪੁੱਛਦੇ ਹੋ ਸਾਨੂੰ।
ਉਮਰ ਕੀ ਹੈਗੀ ਇਹਦੀ?
ਅਸੀਂ ਤਾਂ ਉਡੀਕ ਕਰਦੇ ਹਾਂ ਕਦੋਂ ਇਹਨਾਂ ਦਾ ਮੌਤ ਦਾ ਦਿਨ ਆਵੇ, ਉਹ ਦਿਨ ਜ਼ਰੂਰ ਯਾਦ ਰੱਖਾਂਗੇ ਕਿ ਜਿੱਥੋਂ ਸਾਡੀ ਮਾਂ ਸੁਰੱਖਿਅਤ ਹੋਊਗੀ। ਪਰ ਜਿਸ ਜਗ੍ਹਾ ਦੇ ਵਿੱਚ ਬੀਫ ਫੜਿਆ ਗਿਆ, ਜਿਸ ਗੱਡੀ ਦੇ ਵਿੱਚ, ਉਸ ਜਗ੍ਹਾ ਦੇ ਵਿੱਚ 50 ਰੁਪਏ ਕਿਲੋ ਦੇ ਮੁਤਾਬਿਕ ਉਹਨੂੰ ਕਮਿਸ਼ਨ ਵੀ ਮਿਲਣਾ ਸੀ। ਸੋਚਣ ਵਾਲੀ ਗੱਲ ਹੈ। ਪਰ ਇਹ ਲੋਕ ਕਿਉਂ ਹੈ ਨੀਡਰ, ਕਿਉਂ ਹੈ? ਸਰੇਆਮ ਦੇਖੋ, ਨਵਰਾਤਰੇ ਦਿਨ ਕੁਝ ਸਟੇਟਾਂ ਦੇ ਵਿੱਚ ਮਾਸ ਦੀ ਵਿਕਰੀ ਬੰਦ ਹੈ ਔਰ ਇੱਥੇ ਮਾਸ ਨਹੀਂ, ਗਊ ਮਾਸ, ਗਊ ਮਾਤਾ ਦਾ ਬੀਫ ਇੱਥੇ ਜੋ ਬੀਫ ਕਹਿ ਕੇ ਵੇਚਿਆ ਜਾ ਰਿਹਾ।
ਬਿਲਕੁਲ, ਇੱਕ ਪਾਸੇ FIR ਦਰਜ ਹੋ ਚੁੱਕੀ ਹੈ, ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਕੋਈ?
ਮੈਂ ਕੀ ਕਹਿ ਰਿਹਾ ਜੀ, ਖਾਨਾ ਪੂਰਤੀ ਹੁੰਦੀ ਹੈ ਹਮੇਸ਼ਾ ਹਿੰਦੂਆਂ ਨਾਲ, ਹਿੰਦੂਆਂ ਨਾਲ ਵਿਤਕਰਾ, ਖਾਨਾ ਪੂਰਤੀ, ਹਿੰਦੂਆਂ ਨੂੰ ਹੱਕ ਧਰਨੇ ਲਾ ਕੇ। ਮਤਲਬ ਕੱਲ ਅਸੀਂ 12 ਵਜੇ ਇਸ ਮੁੱਦੇ ਤੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ ਕਿ ਪੁੱਛਾਂਗੇ ਸਰ ਕਿ ਪੰਜਾਬ ਦਾ ਹਿੰਦੂ ਜਾਂ ਲੁਧਿਆਣੇ ਦਾ ਹਿੰਦੂ ਕਸੂਰ ਦੱਸ ਦਿਓ। ਦਿਨ ਤਿਉਹਾਰ ਸਾਡੇ ਹੋਣ ਤੇ ਸਾਡੇ ਕਿੱਦਾਂ ਸਾਨੂੰ ਆਸਥਾ ਸਾਡੀ ਠੇਸ ਪਹੁੰਚਾਏਗੀ? ਅਸੀਂ ਕਿਹਨੂੰ ਪੁੱਛੀਏ, ਕਿਹਨੂੰ ਕਹੀਏ ਜਾ ਕੇ, ਕਿਹਦੇ ਅੱਗੇ ਆਪਣਾ ਦੁੱਖੜਾ ਰੋਈਏ? ਦਿਨ ਤਿਉਹਾਰ ਸਾਡੇ, ਅਸੀਂ ਪਾਠ ਪੂਜਾ ਕਰ ਰਹੇ ਕਿ ਸਾਨੂੰ ਫੋਨ ਆ ਗਿਆ। ਮਤਲਬ ਅਸੀਂ ਕਿਹਦੇ ਅੱਗੇ ਜਾ ਕੇ ਰੋਈਏ, ਕਿਹੜੀ ਸਰਕਾਰ ਨੂੰ ਸੁਣਾਈਏ, ਕਿਹਨੂੰ ਕਹੀਏ ਕਿ ਅਸੀਂ ਪੰਜਾਬ 'ਚ ਦੁਖੀ ਹਾਂ, ਸਾਡੇ ਨਾਲ ਪੰਜਾਬ 'ਚ ਵਿਤਕਰਾ ਹੋ ਰਿਹਾ, ਸਾਡੇ ਨਾਲ ਪੰਜਾਬ 'ਚ ਧੱਕੇਸ਼ਾਹੀ ਹੋ ਰਹੀ ਹੈ। ਮਤਲਬ ਅਸੀਂ ਕਿਹਨੂੰ ਕਹੀਏ? ਚਲੋ ਸਰਕਾਰ ਨੇ ਇੱਕ ਚੀਜ਼ ਬੜੀ ਵਧੀਆ ਕੀਤੀ ਕਿ ਗੁੰਡਾਗਰਦੀ ਪੰਜਾਬ 'ਚੋਂ ਖਤਮ ਕਰਾਂਗੇ, ਪਰ ਇਹ ਗੁੰਡੇ ਕਦੋਂ ਖਤਮ ਕਰਨਗੇ? ਜਦ ਤੱਕ ਇਹ ਗੁੰਡਿਆਂ ਨੂੰ ਫਾਂਸੀ ਨਹੀਂ ਹੋਊਗੀ, ਇਹ ਗੁੰਡਾਗਰਦੀ ਕਦੀ ਨਹੀਂ ਮੁੱਕ ਸਕਦੀ।
ਬਿਲਕੁਲ, ਇੱਕ ਪਾਸੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ। ਗੱਡੀ ਦੇਖ ਸਕਦੇ ਹੋ, ਜਿਸ ਗੱਡੀ ਦੇ ਵਿੱਚ 5 ਕੁਇੰਟਲ ਜਿਹੜਾ ਦੇਖ ਸਕਦੇ ਹੋ ਕਿ ਕਿਹਾ ਜਾਂਦਾ ਹਿੰਦੂ ਆਗੂਆਂ ਵੱਲੋਂ ਕਿ ਗਊ ਮਾਂਸ ਜਿਹੜਾ ਫੜਿਆ ਜਾਂਦਾ। ਸੋ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਗੱਡੀ ਨੰਬਰ ਦੀਆਂ ਦਿਖਾ ਦਿੰਦੇ। PB 10 HR ਜਿਹੜੀ ਗੱਡੀ ਹੈ, ਸੋ 3561 ਗੱਡੀ ਨੰਬਰ ਹੈ, ਜਿਸ ਗੱਡੀ ਦੇ ਵਿੱਚ ਜਿਹੜਾ ਛੋਟਾ ਹਾਥੀ ਹੈ, ਉਸ ਛੋਟੇ ਹਾਥੀ ਦੇ ਅੰਦਰ ਜਿਹੜਾ ਦੇਖ ਸਕਦੇ ਹੋ ਕਿ ਗਊ ਮਾਂਸ ਫੜਿਆ ਜਾਂਦਾ। ਹਾਲਾਂਕਿ ਬਸਤੀ ਥਾਣੇ ਦੇ ਆਪੋਜ਼ਿਟ ਬਿਲਕੁਲ ਖੜੇ ਆ ਉਸ ਜਗ੍ਹਾ ਦੇ ਉੱਤੇ ਜਿੱਥੇ ਹਿੰਦੂ ਆਗੂ ਸਾਰੇ ਖੜੇ ਹੋਏ ਨੇ।
ਸਾਰਿਆਂ ਨਾਲੋਂ ਪਹਿਲਾਂ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਨਵਰਾਤਰੇ ਦਾ ਇੰਨਾ ਵੱਡਾ ਤਿਉਹਾਰ ਹੋਵੇ, ਹਿੰਦੂਆਂ ਦਾ ਇੰਨਾ ਵੱਡਾ ਤਿਉਹਾਰ ਹੋਵੇ ਤੇ ਪੰਜਾਬ 'ਚ ਕੌਣ ਸ਼ਖਸ ਨੇ ਜਿਹੜੇ ਗੁੰਡਾਗਰਦੀ ਦਿਖਾ ਰਹੇ ਨੇ? ਮਤਲਬ ਸਾਡੇ ਤਿਉਹਾਰਾਂ ਨੂੰ ਕੌਣ ਇਹ ਸ਼ਖਸ ਨੇ ਜਿਹੜੇ ਖਰਾਬ ਕਰ ਰਹੇ ਆ, ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ਾਂ ਰਚੀ ਜਾ ਰਹੇ ਆ? ਅੱਜ ਦੇਖੋ, ਸਵੇਰੇ ਵੀ ਗਊ ਭਗਤਾਂ ਨੇ ਦੁਰਾਹੇ ਗੱਡੀ ਫੜੀ। ਹੁਣ ਤੁਸੀਂ ਦੇਖੋ ਕੈਲਾਸ਼ ਨਗਰ ਦੇ ਵਿੱਚ ਜੋਧੇਵਾਲ ਪੁਲਿਸ ਨੇ ਤੇ ਨਾਲ ਗਊ ਭਗਤਾਂ ਨੇ ਜਿਹੜੇ ਗਊ ਮਾਸ ਫੜਿਆ 5 ਕੁਇੰਟਲ। ਮਤਲਬ ਇਹ ਕੌਣ ਸ਼ਖਸ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨ 'ਚ ਕੋਈ ਸਾਜ਼ਿਸ਼ ਜਿਹੜੀ ਰਚੀ ਜਾ ਰਹੀ ਹੈ? ਇਹ ਸਰਕਾਰ ਨੂੰ ਚਾਹੀਦਾ, ਸਰਕਾਰ ਨੇ ਵੱਡੇ ਵੱਡੇ ਵਾਅਦੇ ਦੇ ਕੀਤੇ ਸੀ ਕਿ ਗਊ ਕੀ ਰਕਸ਼ਾ ਹਮ ਕਰੇਂਗੇ, ਗਊ ਕੀ ਰਕਸ਼ਾ ਹਮ ਕਰੇਂਗੇ, ਪਰ ਗਊ ਦਾ ਖਿਆਲ ਨਹੀਂ ਰੱਖਿਆ ਜਾ ਰਿਹਾ। ਗਊ ਦਾ ਬਿਲਕੁਲ ਵੀ, ਗਊ ਰੋਡ ਤੇ ਘੁੰਮ ਰਹੀ ਹੈ, ਗਊ ਦਾ ਬਿਲਕੁਲ ਖਿਆਲ ਨਹੀਂ ਰੱਖਿਆ ਜਾ ਰਿਹਾ। ਮਤਲਬ ਇਹ ਕੌਣ ਸ਼ਖਸ ਨੇ ਜਿਹੜੀ ਇਹ ਗੁੰਡਾਗਰਦੀ ਜਿਹੜੀ ਸ਼ਰੇਆਮ ਚੱਲ ਰਹੀ ਹੈ ਪੰਜਾਬ ਦੇ ਵਿੱਚ? ਮੈਂ ਸੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ, ਸ਼ਰਮਾ ਜੀ, ਤੁਸੀਂ ਅੱਜ ਕਿਹਾ ਕਿ 10 ਸਾਲ ਬਾਅਦ ਮੈਂ ਸ਼ਹਿਰ 'ਚ ਆਇਆ, welcome. ਮੈਂ ਕਹਿੰਦਾ ਤੁਸੀਂ ਬਹੁਤ ਵਧੀਆ ਅਫਸਰ ਹੋ, ਪਰ ਤੁਸੀਂ ਕਿਹਾ ਕਿ ਪੁਲਿਸ ਤੋਂ ਵੱਡਾ ਗੁੰਡਾ ਕੋਈ ਨਹੀਂ। ਮੈਨੂੰ ਤੁਹਾਡੀ ਗੱਲ ਬਹੁਤ ਸੋਹਣੀ ਲੱਗੀ, ਪਰ ਇਹਨਾਂ ਦੀ ਜਿਹੜੀ ਗਊ ਤਸਕਰਾਂ ਦੀ ਗੁੰਡਾਗਰਦੀ ਪੰਜਾਬ 'ਚੋਂ ਕੌਣ ਬੰਦ ਕਰੇਗਾ? ਕਿਆ ਤੁਸੀਂ ਕੱਲ ਇਸ ਪ੍ਰੈਸ 'ਚ ਬਾਈਟ ਦੋਗੇ? ਕਿਆ ਬੋਲੋਗੇ ਤੁਸੀਂ ਕਿ ਗਊ ਤਸਕਰਾਂ ਦੀ ਗੁੰਡਾਗਰਦੀ ਪੰਜਾਬ 'ਚ ਮੈਂ ਨਹੀਂ ਚੱਲਣ ਦਾਂਗਾ, ਲੁਧਿਆਣੇ ਨਹੀਂ ਚੱਲਣ ਦਾਂਗਾ? ਲੁਧਿਆਣੇ ਦੇ ਵਿੱਚ ਕੋਈ ਵੀ ਦਿਨ ਤਿਉਹਾਰ ਹੋਵੇ, ਅੱਜ ਤੁਸੀਂ ਦੇਖ ਲਓ, ਨੋਟ ਕਰ ਲਓ, ਕੋਈ ਵੀ ਸਾਡਾ ਹਿੰਦੂਆਂ ਦਾ ਤਿਉਹਾਰ ਆਂਦਾ, ਹਰ ਕੋਈ ਮੰਦਰ 'ਚ ਆਪਣੀ ਪਾਠ ਪੂਜਾ ਕਰਦਾ ਹੁੰਦਾ। ਜਦੋਂ ਖਬਰ ਮਿਲਦੀ ਹੈ ਕਿ ਗਊ ਮਾਸ ਫੜਿਆ ਗਿਆ, ਦੇਖੋ ਉਸ ਹਿੰਦੂ ਤੇ ਕੀ ਬੀਤੂਗੀ, ਉਸ ਹਿੰਦੂ ਤੇ ਕੀ ਬੀਤੂਗਾ। ਮਤਲਬ ਮੈਂ ਚਾਹੁੰਦਾ ਕਿ ਮਾਨ ਸਾਹਿਬ ਦੀ ਮੋਹਨ ਸਰਕਾਰ ਵੀ ਜਾਗੇ ਕਿ ਪੰਜਾਬ ਦੇ ਵਿੱਚ ਬਿਲਕੁਲ ਵੀ ਹਿੰਦੂਆਂ ਨਾਲ ਵਿਤਕਰਾ ਨਾ ਕਰੋ। ਜਿਹੜੇ ਸਾਡੇ ਹਿੰਦੂਆਂ ਦੇ ਜਿਹੜੇ ਆਹਤ ਹੋਏ ਨੇ, ਜਿਹੜੇ ਸਾਡੇ ਮਨਮੁਟਾਵ ਵਾਪਸ ਆਤੇ, ਬਿਲਕੁਲ ਸਰਕਾਰ ਨੂੰ ਚਾਹੀਦਾ ਹੈ ਕਿ ਸਜ਼ਾ ਦੀ ਬਣਦੀ ਸਜ਼ਾ, ਜਿਹੜਾ ਕਾਨੂੰਨ ਰਾਹੀਂ ਕਾਨੂੰਨ ਵੀ ਸਖਤ ਆਉਣੇ ਚਾਹੀਦੇ ਨੇ, ਕਿਉਂਕਿ ਜਦ ਤੱਕ ਇਸ ਬੰਦੇ ਨੂੰ ਫਾਂਸੀ ਨਹੀਂ ਹੁੰਦੀ ਤਦ ਤੱਕ ਇਹ ਬੰਦੇ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਦੇ ਰਹਿਣਗੇ।
ਕਿਉਂਕਿ ਲੱਗਦਾ ਨਹੀਂ ਨਵਰਾਤਰੀ ਦਾ ਅੱਜ ਪਹਿਲਾ ਦਿਨ ਹੈ, ਨਵਰਾਤਰੀ ਦਾ ਪਹਿਲਾ ਦਿਨ, ਉਧਰ ਈਦ ਵੀ ਅੱਜ, ਕਦੇ ਈਦ ਦਾ ਵੀ ਦਿਨ ਨੇੜੇ ਆ ਰਿਹਾ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿਸੇ ਸਾਜ਼ਿਸ਼ ਹੋ ਸਕਦੀ ਇਹਦੇ ਵਿੱਚ?
ਸਰਕਾਰ ਦਾ ਗਿਫਟ ਆ ਸਾਨੂੰ।
ਮੈਂ ਕੀ ਕਹਿ ਰਿਹਾ ਜੀ, ਸਾਡੇ ਦਿਨ ਤਿਉਹਾਰ ਹੁਣ ਹੋਲੀ ਹੋਵੇ, ਦੀਵਾਲੀ ਹੋਵੇ, ਸਾਡੇ ਨਵਰਾਤਰੇ ਹੋਣ, ਇਹ ਕੀ ਕੌਣ ਲੱਗਣਾ? ਅਸੀਂ ਨਿਭਾਉਂਦੇ ਹਾਂ ਭਾਈਚਾਰਾ, ਅਸੀਂ ਲੋਕ ਕਹਿੰਦੇ ਹਾਂ ਕਿ ਹਮ ਭਾਈ ਭਾਈ ਹੈ, ਪਰ ਇਹ ਸਾਨੂੰ ਚਾਰਾ ਸਮਝਦੇ ਨੇ, ਇਹ ਸਾਨੂੰ ਕਹਿੰਦੇ ਨੇ ਚਾਰਾ ਨੇ, ਪਰ ਅਸੀਂ ਚਾਰਾ ਨਹੀਂ ਹੈਗੇ।
ਅਸੀਂ ਚਾਰਾ ਨਹੀਂ ਚਾਰਾ।
ਅਸੀਂ ਉਹ ਕੌਮ ਆ ਕਿ ਵੱਡੇ ਵੱਡੇ ਇਤਿਹਾਸ ਬਦਲਤੇ। ਜੇ ਨਹੀਂ ਪਿੱਛੇ ਨਜ਼ਰ ਆਉਂਦਾ, ਯੁਗੋ ਯੁੱਗ ਦੇਖ ਲਓ, ਸਨਾਤਨ ਧਰਮ ਦੇ ਵੱਡੇ ਵੱਡੇ ਇਤਿਹਾਸ ਕਿੰਨੇ ਰਚੇ ਸੀਗੇ। ਮਤਲਬ ਇਹ ਲੋਕਾਂ ਨੂੰ ਚਾਹੀਦਾ ਕਿ ਸਾਡੇ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਇਹ ਸਰਕਾਰਾਂ ਨੂੰ ਚਾਹੀਦਾ, ਸੁੱਤੀ ਸਰਕਾਰਾਂ ਨੂੰ, ਜਿਹੜੇ ਕਾਨੂੰਨ ਲਿਆਉਣ, ਵਧੀਆ ਕਾਨੂੰਨ ਲਿਆਉਣ, ਜਿਹਨਾਂ ਨੂੰ ਫਾਂਸੀ ਸਜ਼ਾ ਹੋਵੇ ਤੇ ਪੰਜਾਬ ਦੇ ਵਿੱਚ ਇਹੋ ਜਿਹਾ ਮਾਹੌਲ ਨਾ ਬਣੇ।
ਕਿਤੇ ਕਿਤੇ ਲੱਗਦਾ ਨਹੀਂ ਰਾਣਾ ਜੀ, ਕਿਤੇ ਨਾ ਕਿਤੇ ਲੱਗਦਾ ਨਹੀਂ ਤੁਸੀਂ ਆਪਣੇ ਜਾਨ ਤੇ ਖੇਲ ਕੇ ਜਿਹੜੀ ਇਹ ਗੱਡੀਆਂ ਫੜਦੇ ਹੋ, ਤਾਂ ਤੁਹਾਡੀ ਵੀਡੀਓ ਵੀ ਸਾਹਮਣੇ ਆ ਰਹੀ, ਤੁਸੀਂ ਅੱਜ ਵੀ ਜਿਹੜੀ ਦੁਰਾਹੇ ਗੱਡੀ ਫੜੀ ਸੀ, ਕੀ ਲੱਗਦਾ ਕਿਤੇ ਇਹਦੇ ਪਿੱਛੇ ਕਿਹਦਾ ਹੱਥ ਲੱਗ ਰਿਹਾ ਤੁਹਾਨੂੰ?
ਅਮਿਤ ਜੀ, ਤੁਹਾਨੂੰ ਇੱਕ ਮੈਂ ਨਾ ਇਹ ਕਾਨੂੰਨ ਬਾਰੇ ਦੱਸ ਦਵਾਂ ਗੱਲ। ਰਾਣਾ ਜੀ,
ਜੇ ਗੱਲ ਕਰੀਏ ਇਹਦੇ ਪਿੱਛੇ ਇੱਕ ਬੰਦੇ ਦਾ ਨਾਂ ਲੈਣਾ ਨਾ ਸਾਡੇ ਬੜਾ ਔਖਾ ਹੈ, ਕਿਉਂਕਿ ਇਹਦੇ ਵਿੱਚ ਸਰਗਨਾ ਹੈ, ਬਹੁਤ ਵੱਡਾ ਸਰਗਨਾ। 5 ਕੁਇੰਟਲ ਦੇ ਕਰੀਬ ਗਊ ਮਾਸ ਫੜਿਆ ਜਾਵੇ ਤੇ ਉਸ ਤੋਂ ਬਾਅਦ ਬੰਦਾ ਇੱਕ ਹੀ ਗ੍ਰਿਫਤਾਰ ਹੋਵੇ। ਤੇ ਜਦੋਂ ਅਸੀਂ ਜਾਂਦੇ ਆ, ਅਸੀਂ ਸਿਰਫ ਇੱਕੋ ਹੀ ਮੰਗ ਕਰਦੇ ਆ, ਜਿਹੜੇ ਇਹ ਲੋਕ ਹੈ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਅੱਜ ਦਾ ਜਿਹੜਾ ਪਵਿੱਤਰ ਤਿਉਹਾਰ ਹੈ ਨਵਰਾਤਰੇ ਦਾ, ਉਸ ਦਿਨ ਇਹ ਜਾਣ ਬੁੱਝ ਕੇ ਸਾਡੇ ਮਨਸ਼ਾ ਜਿਹੜੀ ਇਹਨਾਂ ਨਾਲ ਇਹ ਹੈ ਕਿ ਇਹ ਜਿਹੜਾ ਗਿਫਟ ਦਿੰਦੇ ਆ ਨਾ, ਸਾਡੇ ਰੋਂਗਟੇ ਖੜੇ ਹੁੰਦੇ ਆ, ਸਾਡੀ ਆਤਮਾ ਕਲਪਦੀ ਪਈ ਹੈ ਕਿ ਇੱਦਾਂ ਦੇ ਲੋਕ ਹੈ, ਇਹਨਾਂ ਦੇ ਜਿਹੜੇ ਦਿਮਾਗ ਹੈ ਉਹ ਕੁੱਤੇ ਦਿਮਾਗ ਦੇ ਲੋਕ ਹੈ। ਅਸੀਂ ਸਿਰਫ ਇੱਕੋ ਹੀ ਮੰਗ ਕਰਦੇ ਹਾਂ ਕਿ ਇੱਦਾਂ ਦੇ ਲੋਕਾਂ ਤੇ ਕਾਰਵਾਈ ਹੋਵੇ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਕਿੰਨਾ ਕੁ ਮਾਸ ਹੋਣਾ ਵਾ, ਜਿਹੜੀ ਕਿੰਨੀ ਗੱਡੀਆਂ ਫੜੀ ਗਈ ਹੈ, ਕਿੱਥੇ ਤੇ ਕਿੱਥੇ ਜਾ ਰਹੇ ਸੀ, ਕੁਝ ਪਤਾ ਲੱਗਿਆ ਸੀ?
ਜੇ ਗੱਲ ਕਰੀਏ, ਇਹ ਕਾਕੋ ਰੋਡ ਤੇ ਸਿਮਲਾ ਕਲੋਨੀ ਦੇ ਵਿੱਚ ਗਊ ਮਾਸ ਫੜਿਆ ਗਿਆ, 5 ਕੁਇੰਟਲ ਦੇ ਕਰੀਬ ਗਊ ਮਾਸ ਹੈ, ਜਿਸ 'ਚ ਇੱਕ ਹੀ ਬੰਦਾ ਫੜਿਆ ਗਿਆ। ਪਰ ਅਸੀਂ ਜਾਂਚ ਦੀ ਮੰਗ ਕਰਦੇ ਹਾਂ ਕਿ ਇਹ ਗਊ ਮਾਸ ਕਿੱਥੇ ਕਿੱਥੇ ਜਾਣਾ ਸੀਗਾ ਤੇ ਉਹ ਸਾਰਾ ਸਰਗਨਾ ਇਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ।
ਕਿੰਨੇ ਬੰਦੇ ਸੀ, ਕੁਝ ਪਤਾ ਲੱਗਿਆ ਸੀ?
ਫਿਲਹਾਲ ਇੱਕ ਬੰਦਾ ਫੜਿਆ ਗਿਆ।
ਕਿਹੜੀ ਕਾਸਟ ਦਾ ਲੱਗਦਾ, ਕਿੱਥੇ ਦਾ ਰਹਿਣ ਵਾਲਾ, ਕੁਝ ਪਤਾ ਲੱਗਿਆ ਬੈਕਗ੍ਰਾਉਂਡ ਦਾ ਕੁਝ?
ਇਹ ਸਿਮਲਾ, ਇਹ ਬਿਹਾਰ ਦਾ ਰਹਿਣ ਵਾਲਾ ਬੰਦਾ, ਪਰ ਜੇਕਰ ਗੱਲ ਕਰ ਦਈਏ ਇਹਦੇ ਨਾਲ ਹੋਰ ਵੀ ਬੰਦੇ ਬਹੁਤ ਹੈ। ਅਸੀਂ ਕਹਿੰਦੇ ਪੂਰੀ ਜਾਂਚ ਹੋਵੇ, ਮਾਲ ਕਿੱਥੇ ਜਾਣਾ ਸੀ, ਕਿੱਥੇ ਸਪਲਾਈ ਕਰ ਚੁੱਕਿਆ। ਇਹ ਢਿੱਲੀ ਕਾਰਵਾਈ ਨਹੀਂ ਚਾਹੀਦੀ। ਜਦ ਤੱਕ ਇਹ ਕਾਰਵਾਈ ਸਖਤ ਨਹੀਂ ਹੋਗੀ ਅਸੀਂ ਰੋਡ ਤੇ ਰਵਾਂਗੇ, ਕਿਉਂਕਿ ਸਾਡਾ ਨਵਰਾਤਰਾ ਅੱਜ ਸਾਡੀ ਮਾਂ ਦਾ ਦਿਨ ਹੈ। ਇੱਕ ਪਾਸੇ ਮਾਂ ਦਾ ਦਿਨ ਹੈ, ਦੂਜੇ ਪਾਸੇ ਮਾਂ ਵੱਢੀ ਜਾ ਰਹੀ ਹੈ। ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਕਿਤੇ ਨਾ ਕਿਤੇ ਥਾਣੇ ਦੇ ਬਾਹਰ ਖੜੇ ਹੋ, ਪ੍ਰਸ਼ਾਸਨ ਮੌਕੇ ਤੇ ਆਇਆ ਸੀਗਾ, ਕੋਈ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਸਾਡੇ ਰਾਸ਼ਟਰੀ ਪ੍ਰਧਾਨ ਜੀ ਦੱਸਣਗੇ ਇਸ ਬਾਰੇ।
ਇਹ ਜਿਹੜੀ ਪਹਿਲਾਂ ਤਾਂ ਇੱਕ ਗੱਲ ਇਹ ਆ ਕਿ ਇਹ ਜਿਹੜਾ ਬੰਦਾ ਬਿਹਾਰ ਦਾ, ਬਟ ਇਹ ਬਟ ਇਹ ਬਿਹਾਰ ਦਾ ਨਾ ਹੋ ਕੇ 100% ਬੰਗਲਾਦੇਸ਼ੀ ਨਿਕਲੂਗਾ ਅਗਰ ਇਹਦੀ ਗਹਿਰੀ ਤਹਿਕੀਕਾਤ ਕੀਤੀ ਜਾਵੇ। ਦੂਸਰਾ ਜਿਹੜਾ ਨਾ ਕਾਨੂੰਨ ਬਾਰੇ ਗੱਲ ਹੋ ਰਹੀ ਆ, ਪਿਛਲੀ ਅਕਾਲੀ ਸਰਕਾਰ ਨੇ 10 ਸਾਲ ਦੀ ਸਜ਼ਾ ਬਣਾਈ ਸੀ ਇਹਦੇ 'ਚ, ਪਰ ਹਿੰਦੂ ਤੇ ਗਊ ਰਕਸ਼ਕਾਂ ਦੇ ਦਿਮਾਗ ਦੇ ਨੂੰ ਇੱਕ ਲੋਲੀਪੌਪ ਦੇਣ ਵਾਸਤੇ ਬਾਦਲ ਸਾਹਿਬ ਨੇ ਪੰਜਾਬ ਸਰਕਾਰ ਦੇ ਵਿੱਚ ਲਾਗੂ ਹੋਣ ਵਾਲਾ ਬਿੱਲ, ਜਿਹਦੀ ਜਿਊਰੀਡਿਕਸ਼ਨਰੀ ਪੰਜਾਬ ਹੈ, ਉਹਨੂੰ ਰਾਸ਼ਟਰਪਤੀ ਸਾਹਿਬ ਕੋਲ ਭੇਜਤਾ। ਉਹ 5 ਸਾਲ ਉੱਥੇ ਹੀ ਰੁਲਦਾ ਰਿਹਾ, ਉਸ ਤੋਂ ਬਾਅਦ ਵਾਪਸ ਆ ਗਿਆ। ਮੈਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਪਿਛਲੇ 8 ਸਾਲਾਂ ਤੋਂ ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਹੋਇਆ ਬਿੱਲ ਰੁਲਦਾ ਫਿਰ ਰਿਹਾ, ਉਹਨੂੰ ਪਤਾ ਕਰੋ ਕਿ ਉਹ ਕਿੱਥੇ ਆ। ਸਾਰਾ ਪ੍ਰੋਸੈਸ ਉਹਦਾ ਹੋਇਆ ਹੋਇਆ, ਗਵਰਨਰ ਸਾਹਿਬ ਕੋਲ ਗਿਆ ਸੀ। ਪੰਜਾਬ ਦੇ ਅੰਦਰ ਗਊ ਹੱਤਿਆ, ਗਊ ਤਸਕਰੀ ਹੋਣ ਦਾ ਵੱਡਾ ਕਾਰਨ ਕੀ ਹੈ ਕਿ ਇੱਥੇ ਸਜ਼ਾ ਬਹੁਤ ਮਾਮੂਲੀ ਆ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਹਿੰਦੂਆਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਇਆ, ਕਿਉਂਕਿ ਆਏ ਦਿਨ ਦੇਖੀਏ ਕਿਤੇ ਨਾ ਕਿਤੇ ਗੱਡੀ ਜ਼ਰੂਰ ਫੜੀ ਜਾ ਰਹੀ, ਇਹਨਾਂ ਦਾ ਨੱਥ ਕਿਉਂ ਨਹੀਂ ਪੈ ਰਹੀ?
ਇਹ ਇੱਕ ਸਾਜ਼ਿਸ਼ਨ, ਇਹ ਹਮੇਸ਼ਾ ਪੰਜਾਬ ਦੇ ਅੰਦਰ ਪਿਛਲੇ 20-25 ਸਾਲ ਤੋਂ ਅਸੀਂ ਦੇਖ ਰਹੇ ਹਾਂ, ਇੱਕ ਸਾਜ਼ਿਸ਼ ਹੁੰਦੀ ਹੈ। ਸਾਡਾ ਕੋਈ ਵੀ ਪਵਿੱਤਰ ਤਿਉਹਾਰ ਆਉਂਦਾ, ਦੀਵਾਲੀ ਹੋਵੇ, ਹੋਲੀ ਹੋਵੇ, ਨਵਰਾਤਰੇ ਹੋਣ, ਉਹਨਾਂ ਦਿਨਾਂ ਦੇ ਵਿੱਚ ਇਹ ਗਊ ਭਕਸ਼ਕ ਗਊ ਹੱਤਿਆ ਕਰਦੇ ਹੀ ਕਰਦੇ ਨੇ ਤਾਂ ਕਿ ਸਾਡੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨੇ ਉਹਨਾਂ ਨੂੰ ਠੇਸ ਪਹੁੰਚੇ। ਪਰ ਅਸੀਂ ਬਰਦਾਸ਼ਤ ਬਹੁਤ ਕਰ ਲਿਆ, ਹੁਣ ਹੱਦ ਹੋ ਗਈ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਦੁਬਾਰੋਂ ਉਹ ਪੁਰਾਣਿਆਂ ਉਹਨਾਂ 'ਚ ਆਈਏ, ਸਾਨੂੰ ਪੁਰਾਣੇ ਰੰਗਾਂ 'ਚ ਸਰਕਾਰ ਨਾ ਲਿਆਵੇ। ਸਾਡੀ ਇਹ ਇੱਕ ਬੇਨਤੀ ਵੀ ਆ ਤੇ ਇੱਕ ਚੇਤਾਵਨੀ ਵੀ ਆ ਕਿ ਅਸੀਂ ਨਾ ਪੁਰਾਣੇ ਰੰਗ ਭੁੱਲੇ ਆ ਨਾ ਭੁੱਲਾਂਗੇ। ਸਾਨੂੰ ਨਾ ਮਜਬੂਰ ਕਰੋ ਕਿ ਅਸੀਂ ਆਪਣੇ ਪੁਰਾਣੇ ਰੰਗਾਂ 'ਚ ਆ ਜਾਈਏ।
ਫਿਲਹਾਲ ਕੌਂਸਲਰ ਸਾਹਿਬ, ਤੁਸੀਂ ਪਹੁੰਚੇ ਸੀ, ਕੀ ਕਾਰਵਾਈ ਦੀ ਮੰਗ ਕਰੋਗੇ?
ਮਿਹਰਬਾਨੀ।
ਕਿਉਂਕਿ ਇਸ ਤਰੀਕੇ ਸਰੇਆਮ ਗਊ ਮਾਤਾ ਦੀ ਹੱਤਿਆ ਕਰਨੀ ਕਿਤੇ ਨਾ ਕਿਤੇ ਲੱਗ ਰਿਹਾ ਕਿ ਲੋਕਾਂ ਦੇ ਦਿਲਾਂ 'ਚ ਜਿਹੜੇ ਯਾਨੀ ਕਿ ਦਹਿਸ਼ਤ ਪਹੁੰਚਾਈ, ਉਸ ਤੋਂ ਬਾਅਦ ਕਹਿੰਦੇ ਹਿੰਦੂਆਂ ਦੀ ਜਿਹੜੀ ਭਾਵਨਾ ਨੂੰ ਵੀ ਠੇਸ ਪਹੁੰਚਾਈ ਜਾ ਰਹੀ ਹੈ।
ਅੱਜ ਪੰਜਾਬ ਬਿਲਕੁਲ ਜੀ ਬਿਲਕੁਲ, ਹਿੰਦੂਆਂ ਦੀ ਭਾਵਨਾ ਨਾਲ ਖੇਡਿਆ ਜਾਂਦਾ ਹੈਗਾ ਜਾ ਰਿਹਾ ਹੈ। ਅੱਜ ਪੰਜਾਬ 10 ਸਾਲ ਪਹਿਲਾਂ ਜੋ ਯੂਪੀ ਸੀ, ਅੱਜ ਪੰਜਾਬ ਯੂਪੀ ਦੇ ਵਿੱਚ ਤਬਦੀਲ ਹੋ ਰਿਹਾ ਕਿ ਵੀ ਇੰਨਾ ਬੁਰਾ ਹਾਲ ਪੰਜਾਬ 'ਚ ਵੇਖਣ 'ਚ ਮਿਲ ਰਿਹਾ ਕਿ ਗਲੀ ਗਲੀ ਗਊ ਮਾਸ ਮਿਲ ਰਿਹਾ, ਹੋਮ ਡਿਲੀਵਰੀ ਕੀਤੀ ਜਾ ਰਹੀ ਹੈ, 25-25 ਹਜ਼ਾਰ, 50-50 ਹਜ਼ਾਰ ਰੁਪਏ ਕਮਿਸ਼ਨਾਂ ਦੇ ਰੂਪ 'ਚ ਉਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਨੇ ਕਿ ਵੀ ਇੰਨਾ ਬੁਰਾ ਹਾਲ। ਮੈਂ ਮਾਨ ਸਾਹਿਬ ਮੀਡੀਆ ਰਾਹੀਂ ਤੁਹਾਨੂੰ ਅੱਜ ਇੱਕ ਗੱਲ ਕਹਿਣਾ ਚਾਹੁੰਦਾ ਕਿ ਹਰ ਤਿਉਹਾਰ ਤੇ, ਹਰ ਫੈਸਟੀਵਲ ਤੇ, ਦੀਵਾਲੀ ਤੇ, ਲੋਹੜੀ ਤੇ, ਕੋਈ ਵੀ ਤਿਉਹਾਰ ਖਾਲੀ ਨਹੀਂ ਜਾਂਦਾ ਕਿ ਤੁਸੀਂ ਇਸ ਚੀਜ਼ ਦੀ ਮੰਗ ਸਾਡੇ ਹਿੰਦੂ ਸਮਾਜ ਦੀ ਤੁਹਾਡੇ ਨਾਲ ਹੈ। ਤੁਸੀਂ ਬਹੁਤ ਦਾਅਵੇ ਠੋਕਦੇ ਹੋ, ਕਦੀ ਗਊ ਮਾਸ ਦੀ ਤਸਕਰੀ ਨੂੰ ਲੈ ਕੇ ਕੋਈ ਵਾਅਦਾ ਠੋਕੋ, ਆਪਣੇ ਪ੍ਰਸ਼ਾਸਨ ਨੂੰ ਤਾਕਤ ਦਿਓ ਕਿ ਜਿਹੜੇ ਦੋਸ਼ੀ ਠੋਕ ਕੇ ਕਹਿੰਦੇ ਆ, ਜੋ ਇੱਕ ਬੰਦਾ ਫੜਿਆ ਉਹ ਇੰਨੇ ਗਰਵ ਨਾਲ ਕਹਿ ਰਿਹਾ ਕਿ ਵੀ ਮੈਂ ਗਊ ਮਾਸ ਵੇਚਦਾ ਹਾਂ, ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ। ਉਹ ਕਹਿੰਦੇ ਕਰੋ ਪਰਚਾ ਦਰਜ। ਉਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ ਕਿ ਇਹ ਜਿਹੜਾ ਉਹਨਾਂ ਦੇ ਸਰੀਆ ਫਸਿਆ ਇਹ ਕਿਹਨੇ ਕੱਢਣਾ ਹੈ? ਪ੍ਰਸ਼ਾਸਨ ਉਹਨਾਂ ਨੂੰ ਕਵੇ, ਤਾਕਤ ਦਿਓ ਮਾਨ ਸਾਹਿਬ ਉਹਨਾਂ ਨੂੰ ਕਿ ਜਿਵੇਂ ਯੂਪੀ ਦੇ ਵਿੱਚ ਯੋਗੀ ਜੀ ਨੇ ਉਹ ਬਦਲਿਆ ਵਾ ਤੇ ਇੱਥੇ ਪੰਜਾਬ 'ਚ ਵੀ ਇਹ ਗਊ ਤਸਕਰੀ ਰੁਕੇ। ਜਿਸ ਦਿਨ ਇਹ ਗਊ ਤਸਕਰੀ ਰੁਕੇਗੀ, ਅਸੀਂ ਵੀ ਮਾਨ ਸਾਹਿਬ ਤੁਹਾਡਾ ਸਨਮਾਨ ਕਰਾਂਗੇ, ਠੋਕ ਕੇ ਸਨਮਾਨ ਕਰਾਂਗੇ। ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਹਿੰਦੂ ਸੜਕਾਂ ਤੇ ਆਏਗਾ ਤੇ ਗਊ ਮਾਸ ਨੂੰ ਲੈ ਕੇ ਇੱਕ ਅੰਦੋਲਨ ਛੇੜਾਂਗੇ ਪੰਜਾਬ ਦੇ ਵਿੱਚ ਕਿ ਜੋ ਗਲੀ ਗਲੀ ਗਊ ਮਾਸ ਵਿਕ ਰਿਹਾ, ਉਹਨੂੰ ਅਸੀਂ ਆਪ ਰੋਕਾਂਗੇ।
ਕੌਂਸਲਰ ਸਾਹਿਬ, ਤੁਸੀਂ ਇੱਕ ਪਰਚੇ ਦੀ ਗੱਲ ਕੀਤੀ, ਪਰਚੇ ਕਈ ਹੋਏ ਥਾਣੇ ਦੇ ਵਿੱਚ ਰੁਲਦੇ ਹੀ ਰਹਿੰਦੇ, ਇਹਨਾਂ ਦੇ ਉੱਪਰ ਕਾਰਵਾਈ, ਪੱਕੀ ਕਾਰਵਾਈ ਕਿਉਂ ਨਹੀਂ ਹੋ ਰਹੀ?
ਪੱਕੀ ਕਾਰਵਾਈ ਨਹੀਂ ਹੁੰਦੀ ਜੀ। ਅਸੀਂ ਦੀਵਾਲੀ ਤੇ ਵੀ ਟਨਾਂ ਦੇ ਹਿਸਾਬ ਨਾਲ ਗਊ ਮਾਸ ਉਦੋਂ ਰੋਕਿਆ ਤੇ ਫੜਿਆ ਸੀ। ਅੱਜ ਜਾਂਦੇ ਉਹਨਾਂ ਗੱਡੀਆਂ ਦੇ ਹਿਸਾਬ ਨਾਲ ਉਹਨਾਂ ਤੇ ਕੋਡ ਵਰਡ ਦਾ ਚਾਰਟ ਸਾਨੂੰ ਮਿਲਿਆ ਸੀ, ਅਸੀਂ ਸਭ ਪ੍ਰਸ਼ਾਸਨ ਨੂੰ ਦਿੱਤਾ, ਸਾਨੂੰ ਨਹੀਂ ਲੱਗਿਆ ਅੱਜ ਤੱਕ ਵੀ ਉਸ ਕੰਪਨੀ ਤੱਕ ਵੀ ਉਹ ਪਹੁੰਚੇ ਨੇ। ਕਰੋੜ ਕਰੋੜ, 2-2 ਕਰੋੜ ਦੇ ਟਰੱਕ ਉਹ ਸੜਕਾਂ ਤੇ ਛੱਡ ਕੇ ਚੱਲ ਜਾਂਦੇ ਆ, ਉਹਨਾਂ ਕੋਲ ਨਜਾਇਜ਼ ਅਸਲਾ ਹੁੰਦਾ ਹੈ, ਗੋਲੀਆਂ ਉਹ ਚਲਾਉਂਦੇ ਆ, ਪਰ ਪ੍ਰਸ਼ਾਸਨ ਨੇ ਅੱਜ ਤੱਕ ਉਹਨਾਂ ਦੀ ਡੀਪਲੀ ਪੜਤਾਲ ਨਹੀਂ ਕੀਤੀ। ਇਸੇ ਕਰਕੇ ਉਹਨਾਂ ਦੇ ਹੌਸਲੇ ਬੁਲੰਦ ਨੇ।
ਫਿਲਹਾਲ ਪੱਕੀ ਕਾਰਵਾਈ ਨਾ ਹੋਈ ਕਿ ਅਗਲੀ ਤੁਹਾਡਾ ਸਟੈਪ ਕੀ ਹੋਊਗਾ?
ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ, ਇਹ ਅੰਦੋਲਨ ਉਠੇਗਾ, ਇਹ ਇਹੋ ਜਿਹੀ ਆਵਾਜ਼ ਉੱਠਣੀ ਹੈ, ਕਿਸੇ ਵੀ ਸਰਕਾਰ ਤੋਂ ਇਹ ਆਵਾਜ਼ ਬੰਦ ਨਹੀਂ ਹੋਣੀ। ਇਹ ਅੱਗ ਉਠੇਗੀ ਪੰਜਾਬ ਚ ਆਉਣ ਵਾਲੇ ਟਾਈਮ ਦੇ ਵਿੱਚ। ਇਹ ਤੁਸੀਂ ਦੇਖਣਾ, ਸਾਰਾ ਹਿੰਦੂ ਸੜਕਾਂ ਤੇ ਆਏਗਾ, ਫੇਰ ਮਾਨ ਸਾਹਿਬ, ਫੇਰ ਤੁਹਾਡੇ ਤੋਂ ਵੀ ਕੁਝ ਨਹੀਂ ਹੋਏਗਾ, ਫਿਰ ਹਿੰਦੂ ਆਪ ਇੱਥੇ ਸਾਰਾ ਫੈਸਲਾ ਕਰੇਗਾ।
ਕਿ ਇਹਨਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਕਰ ਰਿਹਾ?
देखो जी पत्रकार साहब, हमारे तरफ से, हमारी टीम के तरफ से और सभी जितने भी सनातनी है, गौ भक्त है, सभी के तरफ से पूरी पूरी कोशिश है, लेकिन ये सिस्टम तब तक नहीं बंद होगा तब तक जो अपने कुछ गद्दार छुपे हैं वो अपनी गद्दारी ना करना छोड़े, तब तक ये चीज़ नहीं ख़त्म होना है। जैसे कि पहले भी पर्चा दर्ज हमने आज भी दोराहे में करा के आया, फिर आज हमने ये बस्ती थाने में गौ मांस का प्रोसेस है। तो चलो ये सब चीज़ तो चलता रहता, लेकिन आज के दिन ये सब चीज़ नहीं होना चाहिए था। और मैं यहाँ के जो प्रशासन है पंजाब के, मैं उनसे यही मांग करूँगा कि प्रॉपर जो पर्चा दर्ज हो, कहाँ से आया, कौन लेके आया, किसने बेचा, किसकी गाड़ी है, सब पे प्रॉपर जो है पर्चा दर्ज हो और एक जो धारा है इन पे एक्स्ट्रा लगना चाहिए। कल हमारा नवरात्र शुरू है और जो है नवरात्र के टाइम पे इन्होंने गंदी जो है आज शुरू है और इन्होंने नवरात्र के टाइम पे इन्होंने गंदा काम किया है। जो भी धारा बनता है, एक धारा इन सभी पे एक्स्ट्रा लगाया जाए। मेरा पंजाब पुलिस से यही मांग है।
ਵਿਸ਼ਾਲ ਜੀ, ਲੱਗਦਾ ਨਹੀਂ ਜਿਹੜੇ ਇਹਨਾਂ ਦੇ ਪਿੱਛੇ ਕਿਹਨਾਂ ਦੀ ਚੈਨ ਹੈ, ਹਾਲੇ ਤੱਕ ਕਿ ਉਹਨਾਂ ਤੱਕ ਕਿਉਂ ਨਹੀਂ ਪਹੁੰਚਦੇ? ਪਰਚੇ ਜੋ ਹੈ ਥਾਣੇ ਦੇ ਵਿੱਚ ਰੁਲਦੇ ਰਹਿੰਦੇ ਨੇ, ਉਹਨਾਂ ਦੇ ਉੱਪਰ ਕਾਰਵਾਈ ਨਹੀਂ ਹੋ ਰਹੀ। ਫਿਲਹਾਲ ਜਿਹੜੇ ਲੋਕ ਨੇ ਉਹ ਇਸ ਕੰਮ ਤੋਂ ਬਾਜ਼ ਨਹੀਂ ਆ ਰਹੇ, ਉਹ ਸਰੇਆਮ ਇਸ ਤਰੀਕੇ ਘੁੰਮ ਰਹੇ ਨੇ।
देखो, इनको पता है कि जो इनके पीछे आका बैठा है, अगर हमें कुछ होगा हमारा आका फ़ोन मारेगा, हमें छुड़ा लेगा। इनको कानून का, प्रशासन का कोई डर नहीं है। जब तक सारे सनातनी इकट्ठा होकर आवाज़ नहीं उठाएंगे, सारे हिंदू होके इकट्ठा होके, सारे समाज के लोग आवाज़ नहीं उठाएंगे, ये चीज़ नहीं बंद होने वाला।
ਫਿਲਹਾਲ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣੇ ਦੇ ਵਿੱਚ ਹੀ ਨਹੀਂ, ਤੁਸੀਂ ਦੁਰਾਹੇ ਗੱਡੀ ਫੜੀ, ਜਲੰਧਰ ਗੱਡੀ ਫੜੀ, ਹਰ ਥਾਂ ਥਾਂ ਤੇ ਗੱਡੀਆਂ ਫੜ ਰਹੇ ਹੋ, ਉਹ ਗੱਡੀਆਂ ਦੇ ਪਰਚੇ ਹੋ ਰਹੇ, ਫਿਲਹਾਲ ਉਹਨਾਂ ਦੇ ਉੱਪਰ ਪੱਕੀ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ?
ਉਹ ਪੱਕੀ ਕਾਰਵਾਈ ਕਿੱਦਾਂ ਹੋਊਗਾ ਜੀ? ਜਿਹੜਾ ਮੇਨ ਬੰਦਾ ਹੈ ਉਹਨੂੰ ਛੱਡ ਦਿੱਤਾ ਜਾਂਦਾ ਵੀ ਪੱਕਾ ਕਾਰਵਾਈ ਹੋਊਗਾ ਕਿੱਦਾਂ? ਮੇਨ ਡੀਲਰ ਤਾਂ ਉਧਰ ਬੈਠਾ, ਇਹ ਤਾਂ ਛੋਟੇ ਮੋਟੇ ਨੂੰ ਪਕੜ ਕੇ ਆਪਾਂ ਨੂੰ ਕੀ ਹੱਥ ਆ ਜਾਣਾ। ਤੇ ਜਦੋਂ ਤੱਕ ਮੇਨ ਬੰਦਾ ਨਹੀਂ ਫੜਿਆ ਜਾਊਗਾ, ਉਹਦਾ ਸਿਸਟਮ ਨਹੀਂ ਬਣੂਗਾ, ਉਦੋਂ ਤੱਕ ਇਹ ਚੀਜ਼ ਚੱਲਦਾ ਰਹੂਗਾ ਇੱਥੋਂ ਜੀ।
ਇਹ ਜਿਹੜੀ ਗੱਡੀ ਹੈ ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ, ਕਿਹੜੇ ਏਰੀਏ ਵਿੱਚ ਇਹ ਇਸਨੇ ਵਾਰਦਾਤ ਦਿੱਤੀ ਸੀ ਇਸ
ਉਹ ਯਾਰ ਮੇਰੀ ਗੱਲ ਸੁਣੋ, ਕੱਲ ਈਦ ਹੈ, ईद के मौके पे इन्होंने गौ मांस मंगवाया था बेचने के लिए, खाने के लिए, बस। और कौन सा मौका इनका? करते तो रोज़ है, लेकिन इनको तब दिक्कत होती है जब हिंदू का कोई पर्व होता है, तब ये ज़्यादा जोर शोर से जो है गौ मांस बेचने का और ख़रीदने का काम करते हैं।
ਤੇ ਪ੍ਰਸ਼ਾਸਨ ਹੁਣ ਇਸ ਵਿੱਚ ਤੇ ਕੀ ਕਾਰਵਾਈ ਕਰ ਰਿਹਾ ਹੈ?
देखो, प्रशासन की तरफ से कोई कमी नहीं है, प्रशासन ने पूरा पूरा कोऑपरेट किया है। एसएचओ साहब अपने बस्ती थाने के, डिप्टी साहब भी, सीपी साहब से भी बात हुई है, वो पर्चा दर्ज हो रहा है, उसमें कोई पुलिस की तरफ से कोई कमी नहीं है।
ਫਿਲਹਾਲ ਕਿੰਨੇ ਬੰਦੇ ਰਾਉਂਡ ਅਪ ਕੀਤੇ ਗਏ ਨੇ?
ਇੱਕ ਬੰਦੇ ਹੈ, ਬਾਕੀ ਬਈ ਐਸਐਚਓ ਸਾਹਿਬ ਕਹਿੰਦੇ ਆਪਾਂ ਸਾਰੇ ਬੰਦੇ ਫੜਾਂਗਾ, ਰੇਡ ਮਾਰ ਕੇ। ਹਾਂਜੀ।
ਆ ਜਾ।
ਉਧਰ ਨੂੰ ਠੀਕ ਆ, ਬੰਦ ਕਰੋ। ਹਾਂਜੀ ਸਰ, ਇੱਕ ਬਾਹਰ ਕਿਹਾ ਜਾ ਰਿਹਾ ਵੀ ਜਿਹੜਾ ਗਊ ਤਸਕਰ ਫੜਿਆ ਸੀਗਾ, ਕੀ ਮਾਮਲਾ ਸੀਗਾ, ਕਿੱਥੇ ਰਹਿੰਦਾ ਸੀ, ਕੀ ਕਰਦਾ ਸੀ ਇਹ?
ਅੱਜ ਜੀ ਸਾਡੀ ਪੁਲਿਸ ਪਾਰਟੀ ਹੈ ਜਿਹੜੀ ਪੈਟਰੋਲਿੰਗ ਤੇ ਸੀਗੀ, ਤਾਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਸਾਡੇ ਕਾਕੋਵਾਲ ਰੋਡ ਤੇ ਸ਼ਿਮਲਾ ਕਲੋਨੀ ਦੇ ਕੋਲ ਇੱਕ ਛੋਟੇ ਹਾਥੀ ਵਿੱਚ ਗਊ ਮਾਸ ਨੂੰ ਕੱਟ ਕੇ ਸਪਲਾਈ ਕੀਤਾ ਜਾਣਾ, ਜਿਹਦੇ ਤੇ ਤੁਰੰਤ ਕਾਰਵਾਈ ਕਰਦੇ ਸਾਡੀ ਪੁਲਿਸ ਪਾਰਟੀ ਮੌਕੇ ਤੇ ਪਹੁੰਚਦੀ ਹੈ ਤੇ ਛੋਟਾ ਹਾਥੀ ਨੂੰ ਰਿਕਵਰ ਕਰਦੀ ਹੈ। ਉਹਦੇ ਵਿੱਚ ਗਊ ਮਾਸ ਨੂੰ ਰਿਕਵਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਦੋਸ਼ੀ ਹੈ ਉਹਨੂੰ ਮੌਕੇ ਦੇ ਉੱਤੇ ਅਰੈਸਟ ਕੀਤਾ ਜਾਂਦਾ। ਇਹਦਾ ਨਾਮ ਮੁਹੰਮਦ ਮਨਜ਼ੂਰ ਹੈ, ਜੋ ਕਿ ਬੇਸਿਕਲੀ ਪਿੱਛੋਂ ਬਿਹਾਰ ਦਾ ਰਹਿਣ ਵਾਲਾ ਜੀ।
ਤੇ ਸਰ, ਕਿੰਨੇ ਟਾਈਮ ਤੋਂ ਕਿਸ ਤਰੀਕੇ ਇਤਲਾਹ ਮਿਲਦੀ, ਕਿਉਂਕਿ ਪਹਿਲੇ ਦੁਰਾਹੇ ਗੱਡੀ ਫੜੀ ਗਈ, ਹੁਣ ਲੁਧਿਆਣੇ ਦੇ ਵਿੱਚ ਇਸ ਤਰੀਕੇ ਵਾਰਦਾਤ ਦੇ ਰਹੇ ਨੇ, ਕਿ ਤਰੀਕੇ ਲੱਗਦਾ ਨਹੀਂ ਇਹਨਾਂ ਦੇ ਪਿੱਛੇ ਕੋਈ ਸਾਜ਼ਿਸ਼ ਵੀ ਹੋ ਸਕਦੀ ਹੈ?
ਦੇਖੋ ਜੀ, ਉਹ ਵੀ ਚੀਜ਼ ਤੇ ਅਸੀਂ ਕਰ ਰਹੇ ਹਾਂ ਜੀ ਪੜਤਾਲ। ਸਾਡੇ ਮਾਨਯੋਗ ਸੀਪੀ ਸਰ ਵੱਲੋਂ ਸਾਨੂੰ ਸਖਤ ਹਦਾਇਤਾਂ ਮਿਲੀਆਂ ਹੋਈਆਂ ਵੀ ਇੱਦਾਂ ਦਾ ਕ੍ਰਾਈਮ ਜਿਹੜਾ ਵੀ ਕੋਈ ਕਰਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਉਣੀ ਹੈ। ਤੇ ਇਹਦੇ ਵਿੱਚ ਜਿਹੜਾ ਹੁਣ ਅੱਜ ਤੋਂ ਜਿਹੜੇ ਨਰਾਤੇ ਵੀ ਸ਼ੁਰੂ ਹੋਏ ਨੇ, ਕੱਲ੍ਹ ਨੂੰ ਸਾਡੇ ਬਕਰੀਦ ਦਾ, ਈਦ ਦਾ ਤਿਉਹਾਰ ਹੈਗਾ, ਤੇ ਉਹਦੇ ਮੱਦੇਨਜ਼ਰ ਕੁਝ ਸ਼ਰਾਰਤੀ ਅਨਸਰ ਨੇ, ਉਹਨਾਂ ਵੱਲੋਂ ਕੋਈ ਸਾਜ਼ਿਸ਼ ਨਾ ਹੋਵੇ, ਉਹਦੇ ਐਂਗਲ ਦੇ ਉੱਤੇ ਵੀ ਅਸੀਂ ਵਰਕ ਕਰ ਰਹੇ ਹਾਂ ਜੀ।
ਤੇ ਸਰ, ਟੋਟਲ ਕਿੰਨੇ ਬੰਦੇ ਸੀ, ਇਹਨਾਂ ਦਾ ਕੋਈ ਚੈਨ ਹੈ ਇਹਨਾਂ ਦੀ, ਟੋਟਲ ਕਿੰਨੇ ਬੰਦੇ ਇਨਵੋਲਵ ਹੋ ਸਕਦੇ, ਕੁਝ ਪਤਾ ਲੱਗਿਆ ਸੀ ਪੁੱਛਤਾਛ ਦੇ ਵਿੱਚ ਜਿਹੜਾ ਬੰਦਾ ਰਾਉਂਡ ਅਪ ਕੀਤਾ ਗਿਆ ਸੀ?
ਇਹਦੇ ਵਿੱਚ ਹਾਲ ਦੀ ਘੜੀ ਵਿੱਚ ਅਸੀਂ ਇੱਕ ਬੰਦੇ ਨੂੰ ਅਰੈਸਟ ਕੀਤਾ, ਉਹਦਾ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਇਹਦੀ ਤਫਤੀਸ਼ ਹੈ ਜਿਹੜੀ ਅਮਲ ਦੇ ਵਿੱਚ ਲਿਆਵਾਂਗੇ ਜੀ।
ਤੇ ਸਰ, ਟੋਟਲ ਕਿੰਨਾ ਮਾਲ ਹੋਣਾ, ਕੁਝ ਪਤਾ ਲੱਗਿਆ ਸੀ, ਆਂਕੜਾ?
ਇਹ ਜੀ 3 ਕੁਇੰਟਲ ਦੇ ਕਰੀਬ ਅਪਰੋਕਸੀਮੇਟਲੀ ਹੈਗਾ।
ਤੇ ਫਿਲਹਾਲ ਕੀ ਕਾਰਵਾਈ ਕੀਤੀ ਜਾਊਗੀ ਇਹਦੇ ਉੱਪਰ?
ਅਸੀਂ ਜੀ ਇਹਦੇ ਵਿੱਚ FIR register ਅਸੀਂ ਕੀਤੀ ਹੈ, 36 ਨੰਬਰ ਮੁਕੱਦਮਾ ਸਾਡਾ ਉਹ ਰਜਿਸਟਰ ਕੀਤਾ ਜੀ।
ਠੀਕ ਹੈ।